ਤੁਸੀਂ ਸੁਣ ਰਹੇ ਹੋ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਭਾਗ ਲੱਡੂ ਘਾਟੀ। ਲੱਡੂ ਘਾਟੀ ਪਹਾੜਗੰਜ ਦਾ ਵਿਸ਼ੇਸ਼ ਮੁਹੱਲਾ ਹੋਇਆ ਕਰਦਾ ਸੀ। ਇਹ ਰੇਲਵੇ ਸਟੇਸ਼ਨ ਦੇ ਨੇੜੇ ਪੈਂਦਾ ਸੀ। ਹੁਣ ਤਾਂ ਸਾਰਾ ਪਹਾੜਗੰਜ ਹੀ ਹੋਟਲਾਂ ਨਾਲ ਭਰ ਗਿਆ ਹੈ। ਉਦੋਂ ਸਧਾਰਨ ਜਿਹੇ ਘਰ ਹੁੰਦੇ ਸਨ। ਪਹਿਲਾਂ ਇਕਹਿਰੀਆਂ ਮੰਜ਼ਲਾਂ ਹੀ ਹੁੰਦੀਆਂ ਸਨ, ਫਿਰ ਲੋੜ ਅਨੁਸਾਰ ਮੰਜ਼ਲਾਂ ਉੱਪਰ ਨੂੰ ਵਧਣ ਲੱਗੀਆਂ। ਉਹ ਵੇਲਾ ਅਜਿਹਾ ਸੀ ਕਿ ਪਹਾੜਗੰਜ ਵਿੱਚ ਮੱਝਾਂ ਦੀਆਂ ਡੇਅਰੀਆਂ ਵੀ ਹੁੰਦੀਆਂ ਸਨ ਅਤੇ ਦੋਧੀ ਦੁੱਧ ਵੇਚਣ ਸਾਡੇ ਘਰ ਆਇਆ ਕਰਦੇ ਸਨ। ਇਸ ਸਾਰੇ ਇਲਾਕੇ ਦਾ ਉਸ ਵੇਲੇ ਦਾ ਜੀਵਨ ਪੇਂਡੂ ਜਿਹਾ ਹੁੰਦਾ ਸੀ। ਲੱਡੂ ਘਾਟੀ ਵਿੱਚ ਸਾਡਾ ਇੱਕ ਰਿਸ਼ਤੇਦਾਰ ਪਰਿਵਾਰ ਹੁੰਦਾ ਸੀ, ਜਿਨ੍ਹਾਂ ਦੇ ਘਰ ਮੇਰਾ ਆਉਣ ਜਾਣ ਬਹੁਤਾ ਹੁੰਦਾ ਸੀ। ਬਹੁਤ ਸਾਲ ਬਾਅਦ ਜਦ ਮਨਜੀਤ ਸਿੰਘ ਦਿੱਲੀ ਯੂਨੀਵਰਸਿਟੀ ਦਾ ਹੈੱਡ ਬਣਿਆ ਤਾਂ ਉਸਨੇ ਇੱਕ ਕਵੀ ਦਰਬਾਰ ਕਰਵਾਇਆ। ਉੱਥੇ ਮੈਨੂੰ ਇੱਕ ਬਜ਼ੁਰਗ ਸਟੇਜੀ ਕਵੀ ਮਿਲਿਆ, ਜਿਸ ਦਾ ਨਾਂ ਨਿਰਦੋਸ਼ ਸੀ। ਨਿਰਦੋਸ਼ ਕਹਿਣ ਲੱਗੇ ਕਿ ਉਹ ਮੈਨੂੰ ਲੱਡੂ ਘਾਟੀ ਤੋਂ ਹੀ ਜਾਣਦੇ ਸਨ। ਮੇਰੇ ਲਈ ਜ਼ਰਾ ਕੁ ਹੈਰਾਨੀ ਵਾਲੀ ਗੱਲ ਸੀ। ਇੰਨਾ ਹੀ ਨਹੀਂ, ਉਹਨਾਂ ਨੂੰ ਇਹ ਵੀ ਯਾਦ ਸੀ ਕਿ ਮੈਂ ਉਸ ਵੇਲੇ ਫਰਾਕ ਪਾਇਆ ਕਰਦੀ ਸਾਂ ਅਤੇ ਦੋ ਗੁੱਤਾਂ ਕਰਿਆ ਕਰਦੀ ਸਾਂ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਦੱਸਿਆ ਕਿ ਮੈਨੂੰ ਦੇਖ ਕੇ ਉਹਨਾਂ ਦਿਨਾਂ ਵਿੱਚ ਉਹਨਾਂ ਨੇ ਇਹ ਵੀ ਕਵਿਤਾ ਲਿਖੀ ਸੀ, "ਸਾਨੂੰ ਗੁੱਤਾਂ ਦੀਆਂ ਛਮਕਾਂ ਨਾ ਮਾਰ।" ਬਾਅਦ ਵਿੱਚ ਨਿਰਦੋਸ਼ ਜੀ ਕਈ ਵਾਰ ਮੈਨੂੰ ਮਿਲੇ। ਮੈਂ ਹਰ ਸਾਲ ਜਦੋਂ ਵੀ ਦਿੱਲੀ ਜਾਂਦੀ, ਬਹੁਤ ਮੋਹ ਨਾਲ ਮਿਲਦੇ ਅਤੇ ਨਾਲ ਹੀ ਲੱਡੂ ਘਾਟੀ ਵੀ ਚੇਤੇ ਕਰਵਾ ਦਿੰਦੇ। ਅੱਜ ਕੱਲ੍ਹ ਨਿਰਦੋਸ਼ ਜੀ ਰਹਿੰਦੇ ਤਾਂ ਸ਼ਾਇਦ ਤਿਲਕ ਨਗਰ ਹਨ, ਪਰ ਲੱਡੂ ਘਾਟੀ ਉਹਨਾਂ ਦੀ ਚੇਤਨਾ ਦਾ ਹਿੱਸਾ ਅਜੇ ਵੀ ਬਣਿਆ ਹੋਇਆ ਹੈ। ਲੱਡੂ ਘਾਟੀ ਹੁਣ ਕਿੰਨੀ ਵੀ ਬਦਲ ਗਈ ਸੀ, ਪਰ ਮੇਰੀ ਯਾਦਾਂ ਵਿੱਚ ਉਹ ਉਦੋਂ ਵਾਲੀ ਹੀ ਬੈਠੀ ਸੀ ਜਦ ਮੈਂ ਜਾਇਆ ਕਰਦੀ ਸਾਂ। ਮੇਰੀ ਮਾਮੀ ਦੀ ਭੈਣ ਸੰਤੋ ਦੀ ਧੀ ਦਾ ਪਰਿਵਾਰ ਇੱਥੇ ਰਹਿੰਦਾ ਸੀ। ਉਸ ਦੀ ਧੀ ਰਾਣੀ ਇਸ ਪਰਿਵਾਰ ਵਿੱਚ ਵਿਆਹੀ ਹੋਈ ਸੀ। ਇਹ ਬਹੁਤ ਵੱਡਾ ਪਰਿਵਾਰ ਸੀ। ਇਹਨਾਂ ਨੇ ਪਾਕਿਸਤਾਨੋਂ ਆ ਕੇ ਮੁਸਲਮਾਨਾਂ ਦਾ ਇੱਕ ਘਰ ਸੰਭਾਲ ਲਿਆ ਹੋਇਆ ਸੀ। ਇਹ ਪੁਰਾਣੇ ਜ਼ਮਾਨੇ ਦਾ ਬਣਿਆ ਘਰ ਸੀ। ਵੱਡੀਆਂ ਵੱਡੀਆਂ ਚੁਗਾਠਾਂ ਵਾਲੀਆਂ ਅੰਗੀਠੀਆਂ ਅਤੇ ਰੰਗਲੇ ਸ਼ੀਸ਼ਿਆਂ ਵਾਲੀਆਂ ਖਿੜਕੀਆਂ। ਮੈਨੂੰ ਇਹ ਘਰ ਬਹੁਤ ਚੰਗਾ ਲੱਗਦਾ ਅਤੇ ਉਸ ਤੋਂ ਵੱਧ ਚੰਗੇ ਲੱਗਦੇ ਇਸ ਘਰ ਦੇ ਲੋਕ। ਉਹ ਮੇਰਾ ਬਹੁਤ ਚਾਅ ਕਰਦੇ ਸਨ। ਮੇਰੀ ਪੜ੍ਹਾਈ ਵਿੱਚ ਤੇਜ਼ ਹੋਣ ਕਰਕੇ ਮੈਨੂੰ ਉਹ ਵਿਸ਼ੇਸ਼ ਸਮਝਦੇ ਸਨ। ਇਸ ਘਰ ਵਿੱਚ ਉਹਨਾਂ ਨੇ ਕੋਈ ਤਬਦੀਲੀ ਨਹੀਂ ਸੀ ਕੀਤੀ। ਹਾਲਾਂਕਿ ਬਹੁਤ ਦੇਰ ਪਹਿਲਾਂ ਉਹ ਇਸ ਘਰ ਨੂੰ ਵੇਚ ਕੇ ਜਨਕਪੁਰੀ ਵਾਲੇ ਪਾਸੇ ਜਾ ਚੁੱਕੇ ਸਨ, ਪਰ ਮੈਨੂੰ ਅਜੇ ਵੀ ਇਸ ਤਰ੍ਹਾਂ ਲੱਗਦਾ ਕਿ ਉਸ ਘਰ ਵਿੱਚ ਹਾਲੇ ਵੀ ਸੰਤੋ ਦੀ ਧੀ ਅਤੇ ਜਵਾਈ ਰਹਿੰਦੇ ਹਨ। ਇਸ ਇਲਾਕੇ ਵਿੱਚ ਹੀ ਮੇਰੀ ਭੈਣ ਦੀ ਨਨਾਣ ਦਾ ਰਿਸ਼ਤਾ ਹੋਇਆ ਸੀ। ਮੇਰੀ ਭੈਣ ਦੀ ਨਨਾਣ ਅੱਗੋਂ ਇੱਕ ਨਨਾਣ ਸੀ, ਜਿਸ ਦਾ ਨਾਂ ਸੀ ਬਾਵੀ। ਬਹੁਤ ਸੁੰਦਰ ਕੁੜੀ ਸੀ ਉਹ। ਮੈਂ ਤਾਂ ਜਦ ਉਸ ਵੱਲ ਦੇਖਦੀ ਤਾਂ ਦੇਖਦੀ ਰਹਿ ਜਾਂਦੀ। ਉਸ ਨੂੰ ਕੱਪੜੇ ਪਹਿਨਣ ਦਾ ਬਹੁਤ ਸਲੀਕਾ ਸੀ। ਗੱਲਬਾਤ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੀ। ਕਈ ਵਾਰ ਤਾਂ ਮੈਂ ਉਸ ਨੂੰ ਮਿਲਣ ਦੇਖਣ ਹੀ ਲੱਡੂ ਘਾਟੀ ਚਲੀ ਜਾਇਆ ਕਰਦੀ ਸਾਂ। ਉਹ ਵੀ ਕਈ ਵਾਰੀ ਸਾਡੇ ਪਹਾੜਗੰਜ ਵਾਲੇ ਘਰ ਮਿਲਣ ਆ ਜਾਇਆ ਕਰਦੀ ਸੀ। ਬਾਵੀ ਦਾ ਵਿਆਹ ਹੋ ਗਿਆ ਸੀ। ਕੋਈ ਮੁੰਡਾ ਜਰਮਨੀ ਤੋਂ ਆਇਆ ਸੀ। ਸੋਹਣਾ ਮੁੰਡਾ ਸੀ। ਬਾਵੀ ਦੇ ਘਰਦਿਆਂ ਨੇ ਵਿਆਹ ਵੀ ਬਹੁਤ ਵਧੀਆ ਕੀਤਾ। ਮਹੀਨਾ ਕੁ ਰਹਿ ਕੇ ਮੁੰਡਾ ਵਾਪਸ ਜਰਮਨੀ ਚਲੇ ਗਿਆ। ਉਹਨਾਂ ਦਿਨਾਂ ਵਿੱਚ ਹੀ ਬਾਵੀ ਗਰਭਵਤੀ ਹੋ ਗਈ ਸੀ। ਉਹ ਮਨ ਹੀ ਮਨ ਜਰਮਨੀ ਜਾਣ ਦੀ ਤਿਆਰੀ ਕਰ ਰਹੀ ਸੀ। ਮੁੰਡੇ ਨੇ ਵਾਪਸ ਜਾ ਕੇ ਕੁਝ ਕੁ ਚਿੱਠੀਆਂ ਲਿਖੀਆਂ, ਪਰ ਫਿਰ ਇੱਕਦਮ ਚੁੱਪ ਕਰ ਗਿਆ। ਬਾਵੀ ਹਰ ਰੋਜ਼ ਡਾਕੀਏ ਨੂੰ ਉਡੀਕਦੀ, ਪਰ ਨਾ ਫਿਰ ਕਦੇ ਕੋਈ ਚਿੱਠੀ ਆਈ ਅਤੇ ਨਾ ਉਹ ਮੁੰਡਾ ਵਾਪਸ ਆਇਆ। ਉਸ ਦੇ ਬੱਚਾ ਵੀ ਹੋ ਗਿਆ। ਬਾਵੀ ਆਪਣੇ ਘਰ ਹੀ ਬੈਠੀ ਰਹੀ। ਇੱਕ ਦਿਨ ਅਚਾਨਕ ਬਾਵੀ ਪਾਗਲ ਹੋ ਗਈ। ਪਾਗਲਪਣ ਵਿੱਚ ਹੀ ਉਹ ਗਲੀਆਂ ਵਿੱਚ ਮਾਰੀ-ਮਾਰੀ ਫਿਰਨ ਲੱਗੀ। ਮੂੰਹ ਵਿੱਚ ਕੁਝ ਨਾ ਕੁਝ ਬੋਲਦੀ ਰਹਿੰਦੀ।
ਸੜਕਾਂ 'ਤੇ ਤੁਰਦੀ ਫਿਰਦੀ ਲੀਰਾਂ ਚੁੱਕਦੀ ਰਹਿੰਦੀ। ਕਈ ਵਾਰ ਜਾਪਦਾ, ਇਹ ਕਿਹੜੇ ਸੁਪਨਿਆਂ ਦੀ ਲੀਰਾਂ ਚੁੱਕਦੀ ਰਹਿੰਦੀ ਹੈ, ਜਿਸ ਦੀ ਕੋਈ ਪੋਸ਼ਾਕ ਨਹੀਂ ਬਣ ਸਕਦੀ। ਅੱਜ ਬਹੁਤ ਸਾਲਾਂ ਬਾਅਦ ਵੀ ਬਾਵੀ ਮੈਨੂੰ ਉਵੇਂ ਫਿਰਦੀ ਦਿਸ ਰਹੀ ਹੈ। ਉਹ ਮੈਨੂੰ ਮੇਰੇ ਚੇਤਿਆਂ ਵਿੱਚ ਚਿੱਤਰੀ ਗਈ ਹੈ। ਨਿਰਦੋਸ਼ ਜਿਹੀ ਦੇ ਮਿਲਣ ਨਾਲ ਉਸ ਦੀ ਯਾਦ ਹੋਰ ਵੀ ਗੂੜ੍ਹੀ ਹੋ ਗਈ। ਕਈ ਵਾਰ ਸੋਚਦੀ ਹਾਂ, ਬਾਵੀ ਤਾਂ ਬੀਏ ਪਾਸ ਸੀ, ਕਿਉਂ ਉਸਨੇ ਆਪਣੀ ਜ਼ਿੰਦਗੀ ਖਰਾਬ ਕਰ ਲਈ? ਜਿਹੜਾ ਸ਼ਖਸ ਸਾਰੀ ਉਮਰ ਵਾਪਸ ਨਹੀਂ ਆਇਆ, ਕਿਉਂ ਨਹੀਂ ਉਸ ਨੂੰ ਭੁੱਲ ਕੇ ਕੋਈ ਹੋਰ ਰਿਸ਼ਤਾ ਬਣਾ ਸਕੀ? ਉਹ ਤਾਂ ਪੜ੍ਹੀ ਲਿਖੀ ਕੁੜੀ ਸੀ। ਪਰ ਫਿਰ ਸੋਚਦੀ ਸਾਂ ਕਿ ਪੜ੍ਹਨ ਲਿਖਣ ਨਾਲ ਸੰਵੇਦਨਾ ਮਾਰੀ ਜਾ ਸਕਦੀ ਹੈ। ਮਨੋਂ ਅਹਿਸਾਸ ਦੀ ਥਾਂ ਕੋਈ ਗਿਆਨ ਨਹੀਂ ਪਾ ਸਕਦਾ। ਸ਼ਾਇਦ ਬਾਵੀ ਵੀ ਉਸ ਅਹਿਸਾਸ ਨੂੰ ਕਿਸੇ ਪੜ੍ਹਾਈ ਨਾਲ ਬਦਲ ਨਾ ਸਕੀ ਅਤੇ ਉਸ ਦੀ ਜ਼ਿੰਦਗੀ ਦਰਦਨਾਕ ਹਾਦਸੇ ਦੀ ਭੇਟ ਚੜ੍ਹ ਗਈ। ਤੁਸੀਂ ਸੁਣ ਰਹੇ ਸੀ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਭਾਗ ਲੱਡੂ ਘਾਟੀ।